ਆਓ ਗੁਰੂ ਪਿਆਰਿਓ, ਜੋ ਹਰ ਰੋਜ਼ ਨਿਤ ਅੰਮ੍ਰਿਤ ਵੇਲੇ ਚੱਲ ਰਹੀ ਲੜੀਵਾਰ ਵਿਚਾਰ, ਦੁੱਖਾਂ ਦੇ ਨਾਸ਼ਕ, ਸੁੱਖਾਂ ਦੇ ਪ੍ਰਕਾਸ਼ਕ, ਸਰਬ ਸੁੱਖਾਂ ਦੇ ਦਾਤੇ, ਹਲਤ ਪਲਤ ਦੇ ਰਾਖੇ, ਮਾਨਵਤਾ ਦੇ ਸਰਬ ਸਾਂਝੇ ਗੁਰੂ ਰਹਿਬਰ, ਸ਼ਬਦ ਗੁਰੂ ਅਵਤਾਰ ਗੁਰਗੱਦੀ ਤੇ ਬਿਰਾਜਮਾਨ, ਬਾਣੀ ਬੋਹਿਥ, ਗਿਆਨ ਦੇ ਸੋਮੇ, ਗਿਆਨ ਦੇ ਸਾਗਰ, ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਅੰਦਰ ਸਜ ਬੈਠੀ ਗੁਰੂ ਖਾਲਸਾ ਸਾਧ ਸੰਗਤ ਜੀਓ, ਆਓ ਜੋ ਪੰਚਰਾਂ ਤੋਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ, ਜਿਨ੍ਹਾਂ ਦੇ ਪਾਵਨ ਜੀਵਨ ਦੀ ਆਪਾਂ ਕਥਾ ਵਿਚਾਰ ਕਰਦੇ ਸੁਣਦੇ ਆ ਰਹੇ ਹਾਂ ਕਈਆਂ ਮਹੀਨਿਆਂ ਤੋਂ। ਆਓ ਅੱਜ ਵੀ ਉਸੇ ਲੜੀ ਦਾ ਇੱਕ ਹਿੱਸਾ ਬਣੀਏ ਆਪਾਂ ਤੇ ਸਤਿਗੁਰਾਂ ਦੇ ਪਾਵਨ ਜੀਵਨ ਵਿੱਚੋਂ ਆਪਾਂ ਕੁਝ ਕੁ ਰੱਬੀ ਗੁਣਾਂ ਨੂੰ ਗ੍ਰਹਿਣ ਕਰਨ ਦਾ ਯਤਨ ਕਰੀਏ, ਜਿਨ੍ਹਾਂ ਰੱਬੀ ਗੁਣਾਂ ਦੇ ਕਾਰਨ ਇਨਸਾਨ ਦੁੱਖਾਂ, ਕਲੇਸ਼ਾਂ, ਰੋਗਾਂ, ਸੋਗਾਂ, ਕਾੜਿਆਂ, ਸਾੜਿਆਂ, ਚਿੰਤਾ ਫਿਕਰਾਂ ਤੋਂ ਬਚ ਜਾਂਦਾ ਹੈ, ਜਮਾਂ ਦੀ ਮਾਰ ਤੋਂ ਬਚ ਜਾਂਦਾ ਹੈ। ਅੱਜ ਸੁਣਦੇ ਦੇਖਦੇ ਆ ਰਹੇ ਆਪਾਂ 84 ਲੱਖ ਜੂਨਾਂ, ਇਹਨਾਂ ਦੇ ਪੈਰ ਵਿੱਚ ਜਨਮ ਮਰਨ ਦਾ ਦੁੱਖ ਹੈ ਨਾ, ਉਹ ਬਹੁਤ ਅਸਹਿ ਹੈ। ਉਹ ਨਾ ਕਿਹਾ ਜਾਣ ਵਾਲਾ ਹੈ ਤੇ ਨਾ ਸਹਾਰਿਆ ਜਾਣ ਵਾਲਾ, ਪਰ ਸਹਾਰ ਰਹੇ ਹਾਂ, ਮਜਬੂਰੀ ਹੈ ਸਾਡੀ। ਦੁੱਖ ਸਹਾਰੀ ਜਾ ਰਹੇ ਹਾਂ ਪਰ ਉਦਮ ਨਹੀਂ ਕਰ ਰਹੇ। ਦੁੱਖ ਸਹਾਰੀ ਜਾ ਰਹੇ ਹਾਂ ਪਰ ਉਦਮ ਨਹੀਂ ਕਰ ਰਹੇ ਵੀ ਇਹਨਾਂ ਦੁੱਖਾਂ ਤੋਂ ਬਚ ਜਾਈਏ। ਧੰਨ ਗੁਰੂ ਸਾਹਿਬ ਪਾਤਸ਼ਾਹ ਜੀ ਮਹਾਰਾਜ ਸਾਨੂੰ ਸਮਝਾ ਰਹੇ ਨੇ। ਉਹ ਕਹਿੰਦੇ, ਆਹਰ ਸਭ ਕਰਦਾ ਫਿਰੇ। ਆਹਰ ਕਹਿੰਦੇ ਉਦਮ ਨੂੰ, ਮਿਹਨਤ ਨੂੰ, ਭੱਜ ਦੌੜ ਨੂੰ। ਕਹਿੰਦੇ ਆਹਰ ਸਭ ਕਰਦਾ ਫਿਰੇ। ਇਨਸਾਨ ਬਹੁਤ ਰੋਜੀ ਰੋਟੀ ਕਾਰਨ ਸੰਸਾਰ ਵਿੱਚ ਆਪਣਾ ਨਾਮ ਕਮਾਉਣ ਵਾਸਤੇ ਬੜੀ ਭੱਜ ਦੌੜ ਕਰਦਾ ਹੈ, ਬਹੁਤ ਭੱਜ ਦੌੜ ਕਰਦਾ ਹੈ। ਆਰ ਸਭ ਕਰਦਾ ਫਿਰੇ, ਸਾਰੀ ਭੱਜ ਦੌੜ ਕਰਦਾ, ਜਿੰਨਾ ਦਾ ਜ਼ੋਰ ਹੈ ਨਾ, ਸਾਰਾ ਲਾਉਂਦਾ ਹੈ ਵੀ ਮੈਂ ਕਿਵੇਂ ਨਾ ਕਿਵੇਂ ਸੰਸਾਰ ਵਿੱਚ ਮਸ਼ਹੂਰ ਹੋ ਜਾਵਾਂ, ਮੈਨੂੰ ਲੋਕ ਅਮੀਰ ਕਹਿਣ, ਮੈਨੂੰ ਲੋਕ ਨੇਤਾ ਕਹਿਣ। ਦੋ ਹੀ ਗੱਲਾਂ, ਜਾਂ ਅਮੀਰ ਤੇ ਜਾਂ ਨੇਤਾ। ਜਦ ਨੇਤੇ ਦੀ ਦੌੜ ਵਿੱਚ ਆਰ ਕਰਦਾ ਫਿਰਦਾ ਹੈ, ਉਦਮ ਕਰਦਾ ਫਿਰਦਾ ਹੈ, ਮਿਹਨਤ ਕਰਦਾ ਫਿਰਦਾ ਹੈ, ਤੇ ਜਾਂ ਅਮੀਰ ਬਣਨ ਵਾਸਤੇ। ਪਰ ਕਦੇ ਇਹ ਨਹੀਂ ਵਿਚਾਰਿਆ, ਅਮੀਰ ਬਣ ਜਾਂਗੇ, ਬੈਂਕ ਬੈਲੈਂਸ ਬਹੁਤ ਇਕੱਠਾ ਕਰ ਲਾਂਗੇ, ਤੇ ਜਾਣੀ ਤੇ ਸਾਡੇ ਨਾਲ ਦੀਵਾਨੀ ਵੀ ਨਹੀਂ ਪਿਆਰਿਓ। ਜ਼ਰੂਰ ਇਕੱਠਾ ਕਰ ਲਾਂਗੇ, ਕਰ ਸਕਦੇ ਹਾਂ। ਤੇ ਕੀਤਾ ਲੋਕਾਂ ਨੇ। ਉਦਾਹਰਨ ਦਿੱਤੀ ਇੱਕ ਭਗਤ ਕਬੀਰ ਸਾਹਿਬ ਨੇ, ਉਹ ਕਹਿੰਦੇ ਰਾਵਣ ਤੋਂ ਵੱਡਾ ਅਮੀਰ ਨਹੀਂ ਕੋਈ ਹੋ ਸਕਦਾ। ਭਗਤ ਕਬੀਰ ਸਾਹਿਬ ਨੇ, ਰਾਵਣ ਤੋਂ ਵੱਡਾ ਕੋਈ ਅਮੀਰ ਨਹੀਂ ਹੋ ਸਕਦਾ, ਪੈਸੇ ਧਨ ਵਾਲਾ। ਦੁਨੀਆ ਤੇ ਇੱਕ ਅਮੀਰ ਹੋਇਆ ਤੇ ਰਾਵਣ ਹੋਇਆ। ਫਿਰ ਉਹਨੂੰ ਧਨ ਦੌਲਤ ਦੀ ਤਾਂ ਉਹਦੇ ਕੋਈ ਗਿਣਤੀ ਦਾ ਪਤਾ ਨਹੀਂ ਸੀ। ਜਿਹਦੀ ਲੰਕਾ ਹੀ ਸੋਨੇ ਦੀ ਹੋਵੇ ਤੇ ਕੀ ਉਹਨੂੰ ਧਨੀ ਨਾ ਕਵਾਂਗੇ? ਸਭ ਤੋਂ ਵੱਡਾ ਨਾ ਕਵਾਂਗੇ? ਲੋਕ ਤੇ ਸੀਮੈਂਟ ਔਖੇ ਹੋ ਕੇ ਲਾਉਂਦੇ ਆਪਣੇ ਮਕਾਨ ਨੂੰ। ਚਲੋ ਕਿਸੇ ਟਾਈਮ ਚੂਨਾ ਲੱਗਦਾ ਹੁੰਦਾ ਸੀ, ਮੁੜ ਕੇ ਗਾਰਾ ਨਾਲ ਲੱਗਣ ਲੱਗ ਗਿਆ, ਗਾਰੇ ਤੋਂ ਸੀਮੈਂਟ ਲੱਗਣ ਲੱਗ ਗਿਆ। ਥੋੜ੍ਹੀ ਪੈਸੇ ਦੀ ਖੇਡ ਹੈ, ਪੱਕੀਆਂ ਨੀਹਾਂ ਹੋਣ ਲੱਗ ਗਈਆਂ। ਪਰ ਉੱਧਰ ਤੇ ਕਿਲ੍ਹੇ ਵੀ ਜਿਹੜੇ ਫੌਜ ਦੇ ਰਹਿਣ ਵਾਲੇ ਕਿਲ੍ਹੇ ਸੀ ਨਾ, ਉਹ ਵੀ ਸੋਨੇ ਦੇ। ਤੇ ਪਤਾ ਨਹੀਂ ਕਿੰਨੇ ਕੁ ਹਾਥੀ ਘੋੜੇ ਸੀ, ਕੋਈ ਗਿਣਤੀ ਨਹੀਂ ਉਹਨਾਂ ਦੀ। ਤੇ ਭਗਤ ਕਬੀਰ ਸਾਹਿਬ ਕਹਿੰਦੇ, ਦੱਸੋ ਕਿ ਉਹਨੂੰ ਕੀ ਸੁੱਖ ਮਿਲਿਆ ਉਹਦਾ? ਉਹਦਾ ਧਨ ਦੌਲਤ ਚਲੇ ਗਈ ਉਹਦੇ ਨਾਲ, ਜਿਸ ਦੀ ਖਾਤਰ ਉਹਨੇ ਸਾਰੀ ਜੀਵਨ ਉਦਮ ਕੀਤਾ।
ਦੂਜੇ ਪਾਸੇ ਨੇਤਾਗਿਰੀ ਆ ਗਈ। ਕਹਿੰਦੇ ਦੁਨੀਆ ਤੇ ਵੱਡੇ ਵੱਡੇ ਰਾਜੇ ਹੋਏ, ਨੇਤੇ ਹੋਏ, ਆਗੂ ਸੰਸਾਰ ਦੇ ਹੋਏ, ਕੀ ਮਰਨ ਤੋਂ ਬਾਅਦ ਉਹਨਾਂ ਨੂੰ ਕਿਸੇ ਨੇ ਨੇਤਾ ਕਿਹਾ? ਜੇ ਕਿਸੇ ਨੇ ਕਿਹਾ ਤੇ ਨਾਲ ਸਵਰਗਵਾਸੀ ਲਾਤਾ, ਜੇ ਕਿਸੇ ਨੇ ਕਿਹਾ ਵੀ ਤੇ ਸਵਰਗਵਾਸੀ ਲਾਤਾ, ਤਾਂ ਉਹ ਕਿੰਨਾ ਕੁ ਚਿਰ ਲਾਉਣਗੇ? ਇੱਕ ਪੀੜ੍ਹੀ ਜਾਂ ਦੋ ਪੀੜ੍ਹੀਆਂ, ਬਸ ਭੁੱਲ ਜਾਣਾ ਕਿ ਸਭ ਨੂੰ ਭੁੱਲ ਜਾਣਾ, ਪਰਿਵਾਰ ਦੇ ਭੁੱਲ ਜਾਣਾ। ਪਰ ਉੱਦਮ ਬਹੁਤ ਕਰ ਰਿਹਾ ਏ ਇਹਨਾਂ ਦੋਨਾਂ ਕਾਰਨਾਂ ਵਾਸਤੇ, ਪਰ ਆਹਰ ਇੱਕ ਨਾ ਹੋਏ। ਇਹਦੇ ਕੋਲੋਂ ਇੱਕ ਉਦਮ ਨਹੀਂ ਹੋਇਆ। ਹੋਰ ਤਾਂ ਉਦਮ ਇਹਨੇ ਬਹੁਤ ਕੀਤੇ ਦੋਨਾਂ ਕੰਮਾਂ ਵਾਸਤੇ, ਪਰ ਇੱਕ ਉਦਮ ਨਹੀਂ ਇਹਦੇ ਕੋਲ ਹੋਇਆ। ਕਿਹੜਾ? ਜਿਤ ਜਗ ਆਹਰ ਜਗ ਉਧਰੇ, ਜਿਸ ਆਹਰ ਦੇ ਨਾਲ, ਜਿਸ ਉਦਮ ਦੇ ਨਾਲ, ਜਿਸ ਉਪਰਾਲੇ ਦੇ ਨਾਲ, ਜਿਸ ਦੌੜ ਭੱਜ ਦੇ ਨਾਲ ਰੱਬ ਦੇ ਨਾਲ ਮਿਲਾਪ ਹੋਣਾ ਸੀ ਨਾ, ਇਹਨਾਂ 84 ਲੱਖ, 84 ਲੱਖ ਜੂਨਾਂ ਦੇ ਜਨਮ ਮਰਨ ਦੇ ਦੁੱਖ ਤੋਂ ਬਚਣਾ ਸੀ, ਉਹ ਬਚ ਗਏ ਜਿਨ੍ਹਾਂ ਨੇ ਉਦਮ ਕੀਤਾ ਧਰਮ ਦੀ ਦੁਨੀਆ 'ਚ ਪ੍ਰਵੇਸ਼ ਹੋ ਕੇ। ਆਹਰ ਸਭ ਕਰਦਾ ਫਿਰੇ, ਆਹਰ ਇੱਕ ਨਾ ਹੋਏ, ਸੋ ਆਹਰ ਇੱਕ ਜਗ, ਜਿਸ ਆਹਰ ਜਗ ਉਧਰੇ ਬਿਰਲਾ ਬੁਝੇ ਕੋਈ। ਕਿਸੇ ਕਿਸੇ ਨੂੰ ਸੋਝੀ ਆ ਗਈ, ਸੁਣ ਕੇ ਕਿਸੇ ਕਿਸੇ ਨੂੰ ਸੋਝੀ ਆ ਗਈ, ਤੇ ਉਹਨੇ ਕੀਤਾ, ਉਦਮ ਕੀਤਾ, ਧਰਮ ਦੀ ਦੁਨੀਆ ਵਿੱਚ ਉਦਮ ਕੀਤਾ ਉਹਨੇ। ਅੰਮ੍ਰਿਤ ਵੇਲੇ ਉੱਠਿਆ, ਇਸ਼ਨਾਨ ਪਾਨ ਕੀਤਾ, ਚੌਂਕੜਾ ਮਾਰਿਆ, ਖੁਦ ਖੁਦਾ ਦਾ ਨਾਮ ਜਪਿਆ। ਇਹ ਵੀ ਤਾਂ ਉਦਮ ਹੈ ਨਾ, ਤੜਕੇ ਉੱਠਣਾ ਉਦਮ ਨਹੀਂ? ਤੜਕੇ ਤੇ ਨੀਂਦ ਆਉਣ ਲੱਗਦੀ ਹੈ ਤੇ ਤੜਕੇ ਉੱਠਣਾ ਪਊ ਉਹਨੂੰ ਤਾਂ, ਤੜਕੇ ਹੀ ਉਹਨੂੰ ਉੱਠਣਾ ਪਊਗਾ। ਆ ਭਗਤ ਕਬੀਰ ਸਾਹਿਬ ਬੈਠੇ ਨੇ, ਇਹਨਾਂ ਨੇ ਗੱਲ ਕਹੀ। ਉਹ ਕਹਿੰਦੇ, ਹਮੂ ਜੋ ਬੋਝਾ ਬੋਝਣਾ, ਹਮੂ ਜੋ ਬੋਝਾ ਬੋਝਣਾ, ਪੂਰੀ ਪਰੀ ਬਲਾ।
ਜਿਨ ਕਿਛ ਜਾਣਿਆ ਨਹੀਂ, ਜਿਨ੍ਹਾਂ ਨੂੰ ਪਤਾ ਨਹੀਂ ਲੱਗਾ, ਜਾਣਿਆ ਨਹੀਂ ਜਿਨ੍ਹਾਂ ਨੇ, ਜਿਨ੍ਹਾਂ ਨੇ ਸੁਣ ਕੇ, ਸੁਣ ਲਿਆ ਪਰ ਮੰਨਿਆ ਨਹੀਂ, ਫਿਰ ਕੀ ਹੋਇਆ? ਤਿਨ ਸੁਖ ਨੀਂਦ ਵਿਹਾਏ। ਉਹ ਫਿਰ ਦਿਨ ਚੜ੍ਹੇ 8-9 ਵਜੇ ਉੱਠਦਾ ਏ। ਉਹ ਫਿਰ ਦਿਨ ਚੜ੍ਹੇ 8-9 ਵਜੇ ਮਰਜ਼ੀ ਦੇ ਨਾਲ ਉੱਠਦਾ ਏ। ਦਿਨ ਸੁਖ ਨੀਂਦ ਵਿਹਾਏ, ਨੀਂਦ ਦਾ ਸੁੱਖ ਲੈ ਰਿਹਾ ਏ। ਤੇ ਜਿਹੜਾ ਰੱਬ ਦਾ ਪਿਆਰਾ, ਉਹ ਨੀਂਦ ਦਾ ਸੁੱਖ ਨਹੀਂ ਲੈ ਸਕਦਾ। ਸੁੱਖ ਤੇ ਦੋ ਹੀ ਨੇ ਪਿਆਰਿਓ, ਸੰਸਾਰ ਦੇ ਸੁੱਖ ਆ।